ਪੁਲਿਸ ਨੂੰ ਕੇਸ ਦਰਜ ਕਰਨਾ ਪਿਆ। ਹੋਰ ਬਹੁਤ ਤਰ੍ਹਾਂ ਦੀਆਂ ਘਟਨਾਵਾਂ, ਕਠੂਆ ਜੰਮੂ ਕਸ਼ਮੀਰ ਦੇ ਵਿੱਚ ਇੱਕ ਛੋਟੀ ਬੱਚੀ ਦੇ ਨਾਲ ਉੱਥੇ ਧੱਕੇਸ਼ਾਹੀ ਹੋਈ। ਆਪਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ, ਜਿਹੜੀਆਂ ਤਾਂ ਅਖਬਾਰਾਂ ਦੇ ਵਿੱਚ ਆ ਜਾਂਦੀਆਂ ਨੇ, ਟੀਵੀ ਦੇ ਉੱਤੇ ਜਾਂ ਸੋਸ਼ਲ ਮੀਡੀਆ ਤੇ ਆ ਜਾਂਦੇ ਨੇ, ਆਪਾਂ ਨੂੰ ਪਤਾ ਲੱਗ ਜਾਂਦਾ। ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਨੇ ਜਿਹੜੀਆਂ ਚੁੱਪ ਕਰਕੇ ਰਹਿ ਜਾਂਦੀਆਂ ਨੇ, ਅਗਲਾ ਭਾਣਾ ਮੰਨ ਲੈਂਦਾ ਗਾ। ਪਰ ਤੁਸੀਂ ਕੀ ਕਰਨਾ ਗਾ, ਬਾਰਾਂ ਅਗਸਤ ਨੂੰ ਜਿਹੜੇ ਵੱਡੇ ਬੱਚੇ ਨੇਗੇ ਛੁੱਟੀ ਲੈ ਲਿਓ, ਸੋਮਵਾਰ ਆ ਦਿਨ, ਇੱਕ ਦਿਨ ਦੀ ਛੁੱਟੀ, ਕਿਉਂਕਿ ਉੱਥੇ ਅੰਤਰਰਾਸ਼ਟਰੀ ਜਿਹੜੇ ਔਰਤ ਬੁਲਾਰੇ ਨੇਗੇ ਉਹ ਆਉਣਗੇ ਮਹਿਲ ਕਲਾਂ ਵਿਖੇ, ਤੇ ਉੱਥੇ ਅਸੀਂ ਅਪੀਲ ਕਰ ਦਿਆਂਗੇ ਵੀ ਤੁਸੀਂ ਉਹਨਾਂ ਨੂੰ ਔਰਤ ਜਿਹੜੇ ਬੁਲਾਰੇ ਨੇ, ਕੋਈ ਧੱਕੇਸ਼ਾਹੀ ਦਾ ਸ਼ਿਕਾਰ ਆ, ਤੇ ਜਿਹੜੇ ਬੌਧਿਕ ਬੁੱਧੀਜੀਵੀ ਔਰਤਾਂ ਨੇਗੀਆਂ ਉਹ ਆਉਣਗੀਆਂ ਬੁਲਾਰੇ ਦੇ ਤੌਰ ਤੇ, ਆਪਾਂ ਉਹਨਾਂ ਨੂੰ ਸਾਰਿਆਂ ਨੂੰ ਸੁਣਨਾਗਾ। ਤੇ ਆਪਾਂ ਆਪਦੀ ਡਿਵੈਲਪਮੈਂਟ ਇਸੇ ਜਿਹੜੇ ਪ੍ਰੋਗਰਾਮ ਹੁੰਦੇ ਨੇ ਇਹਦੇ ਵਿੱਚੋਂ ਤੁਹਾਡੀ ਜਿਹੜੀ ਡਿਵੈਲਪਮੈਂਟ ਆ ਉਹ ਹੁੰਦੀ ਹੈਗੀ। ਨਹੀਂ ਕੀ ਦੇਖਦੇ ਆਪਾਂ ਸੋਸ਼ਲ ਮੀਡੀਆ ਤੇ ਰੀਲਾਂ ਦੇਖੀ ਜਾਂਦੇ ਰਹਿਣਾ, ਇੱਕ ਰੀਲ ਆ ਗਈ, ਦੂਜੀ ਆ ਗਈ, ਫਿਰ ਉਹਨੂੰ ਪਰੇ ਕਰਤਾ। ਇਹਦੇ ਨਾਲੋਂ ਤੁਸੀਂ ਚੰਗਾ ਪੜ੍ਹ ਲਿਆ ਕਰੋ। ਤੁਹਾਡੇ ਘਰੇ ਅਖਬਾਰ ਆਉਂਦਾ ਗਾ, ਇੱਥੇ ਲਾਇਬ੍ਰੇਰੀ ਹੈਗੀ, ਲਾਇਬ੍ਰੇਰੀ ਦੇ ਵਿੱਚ ਕਿੰਨੇ ਕਿੰਨੀਆਂ ਤਰ੍ਹਾਂ ਦੀਆਂ ਕਿਤਾਬਾਂ ਨੇਗੀਆਂ ਲਿਟਰੇਚਰ ਦੇ ਨਾਲ ਸੰਬੰਧਿਤ ਆ, ਵਿਗਿਆਨ ਦੇ ਨਾਲ। ਜੇ ਵਿਗਿਆਨ ਤੁਸੀਂ ਵਿਗਿਆਨ ਸਿੱਖੋਗੇ, ਵਿਗਿਆਨਕ ਗੱਲਾਂ ਤਰਕ ਦੇ ਆਧਾਰ ਤੇ ਗੱਲ ਕਰਨੀ, ਵਿਸ਼ਲੇਸ਼ਣ ਕਰੋਗੇ ਤਾਂ ਤੁਹਾਡੀ ਡਿਵੈਲਪਮੈਂਟ ਹੋਊਗੀ, ਤੇ ਤੁਸੀਂ ਇਹ ਜਿਹੜੇ ਆਸੇ-ਪਾਸੇ ਇਹੋ ਜਿਹੇ ਜਿਹੜਾ ਕੋਈ ਘਟਨਾਵਾਂ ਵਾਪਰਦੀਆਂ ਨੇ ਉਹ ਤੋਂ ਤੁਸੀਂ ਬਹੁਤ ਅੱਗੇ ਨਿਕਲ ਜਾਓਗੇ। ਸੋ ਮੈਂ ਅਪੀਲ ਕਰਦਾਂਗਾ ਇਹੀ ਵੀ ਬਾਰਾਂ ਅਗਸਤ ਨੂੰ ਤੁਸੀਂ ਜਿਹੜੇ ਵੱਡੇ ਬੱਚੇ ਨੇਗੇ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ, ਉਹ ਆਪਣੇ ਭੈਣ ਭਰਾਵਾਂ ਨਾਲ, ਮਾਤਾ ਪਿਤਾ ਨਾਲ ਉੱਥੇ ਬਰਸੀ ਦੇ ਵਿੱਚ ਆਓ। ਤੇ ਇੱਕ ਅਪੀਲ ਮੈਂ ਹੋਰ ਕਰਦਾ, ਮੈਡਮ ਜਿਹੜੇ ਇੱਥੋਂ ਦੇ ਮੁਖੀ ਨੇ ਮੈਡਮ, ਉਹ ਆਪਣੇ ਤੌਰ ਤੇ ਤੇ ਸਟਾਫ ਦੇ ਤੌਰ ਤੇ ਕੰਪਲਸਰੀ ਕੋਈ ਨਹੀਂ ਹੈਗਾ ਵੀ ਜੋ ਤੁਸੀਂ ਫੰਡ ਤੁਸੀਂ ਦੇਣਾ ਗਾ ਸਾਨੂੰ ਬਰਸੀ ਦੇ ਸੰਬੰਧ ਵਿੱਚ, ਉਹ ਮਤਲਬ ਅਸੀਂ ਥੋਪਦੇ ਨਹੀਂ ਹੈਗੇ, ਜੋ ਤੁਸੀਂ ਇਕੱਠਾ ਕਰਕੇ ਦੇ ਦੋਗੇ ਅਸੀਂ ਲੈ ਜਾਵਾਂਗੇ। ਬਹੁਤ ਬਹੁਤ ਧੰਨਵਾਦ।
ਉਸ ਦੀ ਖੋਜ ਕਰਨ ਦੇ ਲਈ ਬਹੁਤ ਲੰਮਾ ਘੋਲ ਚੱਲਿਆ ਸੀਗਾ, ਠੀਕ ਹੈ। ਬਹੁਤ ਸਾਰੇ ਇਨਕਲਾਬੀ ਧਿਰਾਂ ਨੇ, ਇਨਕਲਾਬੀ ਜਥੇਬੰਦੀਆਂ ਨੇ, ਲੋਕ ਇਨਸਾਫ ਪੱਖੀ ਲੋਕਾਂ ਨੇ ਮਾਸਟਰ ਜੀ ਦਾ ਸਾਥ ਦਿੱਤਾ ਤੇ ਉਹ ਇੱਕ ਇਕੱਲੇ ਉਸ ਮਾਸਟਰ ਦੀ ਧੀ ਨਾ ਬਣ ਕੇ ਪੂਰੇ ਆਪਣੇ ਜਿਹੜੀ ਹੈਗੀ ਸਮਾਜ ਦੀ ਧੀ ਬਣ ਗਈ ਤੇ ਉਹਦੇ ਲਈ ਇਨਸਾਫ ਦੀ ਲੜਾਈ ਲੜੀ ਗਈ। ਤੇ ਜਿਹੜੇ ਉਹ ਆਗੂ ਲੜੇ ਉਸ ਵਕਤ, ਉਹਨਾਂ ਨੂੰ ਮਤਲਬ ਉਮਰ ਕੈਦ ਤੱਕ ਦੀਆਂ ਸਜ਼ਾਵਾਂ ਨੇ ਜਿਹੜੀਆਂ ਉਹ ਵੀ ਭੁਗਤਣੀਆਂ ਪਈਆਂ। ਤੇ ਉਹ ਫਿਰ ਲੋਕ ਰੋਹ ਇੰਨਾ ਕੁ ਜ਼ਿਆਦਾ ਜਾਗਿਆ, ਜਿੱਥੇ ਉਹਨਾਂ ਜਿਹੜੇ ਗੁੰਡਾ ਅਨਸਰਾਂ ਨੂੰ ਸਜ਼ਾ ਦਵਾਈ ਗਈ, ਉੱਥੇ ਉਹਨਾਂ ਲੋਕ ਪੱਖੀ ਆਗੂਆਂ ਨੂੰ ਜਿਹੜਾ ਹੈਗਾ ਉਹਨਾਂ ਦੀ ਵੀ ਉਮਰ ਕੈਦ ਦੀ ਸਜ਼ਾ ਜਿਹੜੀ ਉਹ ਵੀ ਲੋਕਾਂ ਦੀ ਜਿਹੜੀ ਏਕੇ ਦੇ ਨਾਲ, ਲੋਕਾਂ ਦੀ ਦਿੱਤੀ ਲੜਾਈ ਦੇ ਨਾਲ ਉਸ ਨੂੰ ਮਾਫ ਕਰਾਇਆ ਗਿਆ ਸੀਗਾ। ਤਾਂ ਹੁਣ ਜਿਹੜੀ ਉਹ ਮਤਲਬ ਜਿਹੜੀ ਬਰਸੀ ਮਨਾਈ ਜਾਂਦੀ ਹੈ ਹਰ ਇੱਕ ਸਾਲ, ਉਹ ਸਿਰਫ।
ਉਹ ਬੱਚੀ ਪੜ੍ਹ ਕੇ ਜਾ ਰਹੀ ਸੀ, ਉਹਨੂੰ ਘੇਰ ਕੇ ਉਹਦੇ ਨਾਲ ਜਬਰ ਜਨਾਹ ਕਰਕੇ ਉਹਨੂੰ ਖੇਤ ਦੇ ਵਿੱਚ ਹੀ ਦੱਬਤਾ ਸੀ, ਅੱਧੀ ਜਿਉਂਦੀ ਨੂੰ ਹੀ ਦੱਬਤਾ ਸੀਗਾ, ਜਿਵੇਂ ਸਹਿਕਦਾ ਹੁੰਦਾ ਬੱਚਾ। ਫਿਰ ਉੱਥੋਂ ਲੋਕ ਇਕੱਠੇ ਹੋਏ। ਜਦੋਂ ਉਹ ਜਿਹੜਾ ਬੱਚੀ ਦਾ ਬਾਪ ਸੀ ਰਿਪੋਰਟ ਲਿਖਾਉਣ ਗਿਆ, ਉਹਦੇ ਨਾਲ ਉਹ ਬੰਦੇ ਵੀ ਗਏ ਜਿਨ੍ਹਾਂ ਨੇ ਇਹ ਕੰਮ ਕਰਿਆ ਸੀ ਕਿ ਸਾਡੇ ਤੇ ਸ਼ੱਕ ਨਾ ਜਾਵੇ। ਜਿਵੇਂ ਆਪਾਂ ਅਕਸਰ ਫਿਲਮਾਂ ਦੇ ਵਿੱਚ ਕੋਈ ਫਿਲਮਾਂ ਦੇ ਵਿੱਚ ਦੇਖ ਲੈਂਦੇ ਆ ਵੀ ਬੰਦੇ ਉਹੀ ਨਾਲ ਰਿਪੋਰਟ ਦਰਜ ਕਰਾਉਣ ਵੀ ਗਏ ਉਹੀ ਬੰਦੇ। ਸ਼ੱਕ ਦੀ ਹੋਈ ਉਹਨਾਂ ਤੇ ਗਈ, ਕਿਉਂਕਿ ਪਹਿਲਾਂ ਉਹਨਾਂ ਨੇ ਇਹੋ ਜਿਹੇ ਕੰਮ ਬਦਮਾਸ਼ੀਆਂ ਬਦਫੈਲੀਆਂ ਬਹੁਤ ਕਰੀਆਂ ਹੋਈਆਂ ਸੀ। ਲੋਕ ਇਕੱਠੇ ਹੋਏ, ਲੋਕ ਮਜ਼ਦੂਰ, ਕਿਸਾਨ, ਆਮ ਵਰਗ, ਸਾਰੇ ਲੋਕ ਇਕੱਠੇ ਹੋਏ। ਥਾਣੇਦਾਰ ਮਹਿਲ ਕਲਾਂ ਦਾ ਜਿਹੜਾ ਉਹਨਾਂ ਦੀ ਬੋਲੀ ਬੋਲਦਾ ਸੀ ਉਹਨੂੰ ਬਦਲਾਇਆ ਲੋਕਾਂ ਨੇ ਇਕੱਠੇ ਕਰ ਇਕੱਠੇ ਹੋ ਕੇ। ਹੋਰ ਥਾਣੇਦਾਰ ਲੈ ਕੇ ਆਂਦਾ, ਲੋਕਾਂ ਦਾ ਪ੍ਰੈਸ਼ਰ ਬਣਿਆ, ਉਹ ਜਿਹੜੀ ਬੱਚੀ ਸੀਗੀ ਉਹ ਮਤਲਬ ਉੱਥੋਂ ਉਹਦੀ ਲਾਸ਼ ਕਢਵਾਈ। ਉਹ ਪਰਿਵਾਰ ਇਹੋ ਜਿਹਾ ਪਰਿਵਾਰ ਸੀ ਜਿਨ੍ਹਾਂ ਦੀ ਬਾਦਲ ਤੱਕ ਪਹੁੰਚ ਸੀਗੀ। ਉਸ ਸਮੇਂ ਜਿਹੜੀ ਆਪਣੀ ਸੂਬੇ ਦੀ ਸਰਕਾਰ ਦਾ ਕੋਈ ਮੁੱਖ ਮੰਤਰੀ ਸੀ ਉਹਦੇ ਤੱਕ ਉਹਨਾਂ ਦੀ ਡਾਇਰੈਕਟ ਪਹੁੰਚ ਸੀਗੀ। ਜਿਵੇਂ ਕਹਿੰਦੇ ਹੁੰਦੇ ਨੇ ਵੀ ਡੀਸੀ ਸਲੂਟ ਮਾਰਦਾ ਸੀ ਉਸ ਪਰਿਵਾਰ ਨੂੰ। ਥਾਣੇ ਥੂਣੇਦਾਰ ਦਾ ਬਹੁਤ ਉਹਨਾਂ ਲਈ ਨਿੱਕੀ ਗੱਲ ਸੀ। ਲੋਕ ਇਕੱਠੇ ਹੋਏ, ਉਹਨਾਂ ਨੂੰ ਸਜ਼ਾਵਾਂ ਹੋਈਆਂ। ਇੱਥੋਂ ਤੱਕ ਕਿ ਆ ਜਿਹੜਾ ਪੋਸਟਰ ਹੈਗਾ ਇਹਦੇ ਤੇ ਐਕਸ਼ਨ ਕਮੇਟੀ ਦੇ ਬੰਦੇ ਜਿਨ੍ਹਾਂ ਨੇ ਅੱਗੇ ਕੰਪੇਨ ਕਰੀ ਉਹਨਾਂ ਨੇ ਕੋਈ ਜੱਜ ਖਰੀਦ ਲਿਆ ਬਰਨਾਲੇ। ਜੱਜ ਤੋਂ ਉਹ ਐਕਸ਼ਨ ਕਮੇਟੀ ਦੇ ਚਾਰ ਬੰਦਿਆਂ ਨੂੰ ਵੀ ਉਮਰ ਕੈਦ ਦੀ ਸਜ਼ਾ ਸੁਣਾਈ। ਤਿੰਨ ਬੰਦੇ, ਮਾਸਟਰ ਪ੍ਰੇਮ ਕੁਮਾਰ, ਮਨਜੀਤ ਨੇਰ ਤੇ ਨਰੈਣ ਦੱਤ ਜੀ। ਲੋਕਾਂ ਦੇ ਇਕੱਠ ਦੇ ਨਾਲ, ਕਿਉਂਕਿ ਉਹ ਜਿਹੜੀਆਂ ਧਾਰਾ ਲਗਵਾਈ ਸੀ ਉਹ ਝੂਠੀ ਸੀਗੀ, ਲੋਕਾਂ ਦੇ ਇਕੱਠ ਦੇ ਨਾਲ ਉਹ ਬਾਹਰ ਆ ਗਏ। ਤੁਸੀਂ ਚੇਤਨ ਵਰਗ ਦੇ ਵਿੱਚ ਆਉਂਦੇ ਹੋ, ਸਕੂਲ ਦੇ ਵਿੱਚ ਤੁਸੀਂ ਵੱਡੀਆਂ ਜਮਾਤਾਂ ਦੇ ਵਿੱਚ ਪੜ੍ਹਦੇ ਹੁੰਦੇ ਸੀ, ਤੁਸੀਂ ਸਮਝ ਰੱਖਦੇ ਹੋ, ਬਾਕੀ ਛੇਵੀਂ ਸੱਤਵੀਂ ਕਲਾਸ ਵਾਲੇ ਬੱਚਿਆਂ ਦੇ ਨਾਲੋਂ ਵੱਧ ਸਮਝ ਤੁਸੀਂ ਰੱਖਦੇ ਹੋ। ਇਹ ਕੋਈ ਇਹ ਨਹੀਂ ਹੈਗਾ ਵੀ ਉਦੋਂ ਘਟਨਾ ਵਾਪਰ ਗਈ ਉਦੋਂ ਬਾਅਦ ਵਾਪਰੀਆਂ ਨਹੀਂ ਹੈਗੀਆਂ, ਹਰ ਰੋਜ਼ ਵਾਪਰਦੀਆਂ ਨੇ। ਕਈ ਆਪਣੇ ਸਾਹਮਣੇ ਆਪਾਂ ਨੇ ਪਤਾ ਲੱਗ ਜਾਂਦਾ, ਨਿਊਜ਼ ਪੇਪਰਾਂ ਦੇ ਵਿੱਚ ਆ ਜਾਂਦਾ, ਸੋਸ਼ਲ ਮੀਡੀਆ ਤੇ ਆ ਜਾਂਦੀਆਂ ਨੇ। ਮਤਈਆਂ ਤੇ ਕੁੱਕੀਆਂ ਦੀ ਆਪਸ ਵਿੱਚ ਲੜਾਈ, ਉਹ ਲੜਾਈ ਸੀਗੀ ਰਾਜਨੀਤਿਕ ਪੋਲੀਟੀਕਲ ਲੜਾਈ ਸੀਗੀ ਉਹ। ਉਹਨਾਂ ਨੇ ਦੇਖਿਆ ਜਿਹੜਾ ਕਬੀਲਾ ਭਾਰੂ ਸੀਗਾ, ਉਹਨਾਂ ਨੇ ਦੇਖਿਆ ਵੀ ਇਹਨਾਂ ਨੂੰ ਦੂਜੇ ਵਰਗ ਨੂੰ ਦਬਾਉਣ ਦੇ ਲਈ ਆਪਾਂ ਇਹਨਾਂ ਦੀਆਂ ਔਰਤਾਂ ਤੇ ਅਤਿਆਚਾਰ ਕਰੀਏ। ਔਰਤਾਂ ਨੂੰ ਨਿਰਵਸਤਰ ਕਰਕੇ ਘੁਮਾਇਆ ਗਿਆ, ਰੇਪ ਹੋਏ, ਗੋਲੀਆਂ ਚੱਲੀਆਂ, ਜਿਉਂਦੀਆਂ ਔਰਤਾਂ ਨੂੰ ਉਹਨਾਂ ਨੂੰ ਮਾਰਿਆ ਗਿਆ।
ਦਿੱਲੀ ਦੇ ਵਿੱਚ ਪਹਿਲਵਾਨ ਕੁੜੀਆਂ ਤੁਸੀਂ ਪੜ੍ਹੀਆਂ ਹੋਈਆਂ ਨੇ, ਖਬਰਾਂ ਪੜ੍ਹੀਆਂ ਹੋਈਆਂ ਨੇ। ਪਹਿਲਵਾਨ ਕੁੜੀਆਂ ਨੇ, ਉਹਨਾਂ ਦਾ ਜਿਨਸੀ ਸ਼ੋਸ਼ਣ ਹੋਇਆ। ਠੀਕ ਹੈ, ਤੇ ਇੰਨੀ ਗੱਲ ਸੀ ਤੇ ਤੁਹਾਡਾ।